ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਪਿੱਥੋ, ਨੇੜੇ ਰਾਮਪੁਰਾ ਸ਼ਹਿਰ ਹੈ ਇਹਦੇ ਚਾਰ ਕਿਲੋਮੀਟਰ ਦੀ। ਤੇ ਇਹ ਜਿਹੜਾ ਬਾਈਆਂ ਕੋਲੇ ਹੈਗਾ ਨੀਲੀ ਰਾਵੀ ਦੇ ਵਿੱਚ ਬੂਰਾ ਬੁੱਲ ਹੈ ਤੇ ਬਹੁਤ ਸੋਹਣਾ ਫੁੱਲ ਮਾਰਕਿੰਗ ਹੈ ਤੇ ਚਾਰੇ ਪੈਰ ਚਿੱਟੇ ਹੈਗੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈਗਾ, ਬਿਊਟੀ ਦੇ ਵਿੱਚ ਵੀ ਚੰਗਾ। ਤੇ ਜਿਹੜਾ ਇਹਦਾ ਰਿਜ਼ਲਟ ਇਹ ਤੋਂ ਪਹਿਲਾਂ ਆ ਚੁੱਕਿਆ, ਕਾਲੀਆਂ ਮੱਝਾਂ ਦੇ ਉੱਤੇ ਇਹਨੇ ਆਪਣੇ ਜਿਹੜੇ ਬੱਚੇ ਆ ਉਹ ਨੀਲੀ ਰਾਵੀ ਬੂਰੇ ਕੱਢੇ ਆ। ਰਿਜ਼ਲਟ ਇਹਨਾਂ ਦਾ ਆਇਆ ਹੋਇਆ ਤੇ ਤੁਹਾਨੂੰ ਉਹ ਰਿਜ਼ਲਟ ਵੀ ਦਿਖਾਉਂਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜਾ ਆਪਾਂ ਅੱਜ ਇਹ ਬੁੱਲ ਦੇਖਦੇ ਆ, ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਸਾਢੇ ਤਿੰਨ ਸਾਲ ਹੈ।
ਸਾਢੇ ਤਿੰਨ ਸਾਲ ਹੋ ਗਈ। ਤੇ ਐਦੂ ਪਹਿਲਾਂ ਇਹਨੂੰ ਮੇਲੇ ਦਾ ਜੇਤੂ ਹੈ?
ਹਾਂਜੀ, ਦੋ ਹਜ਼ਾਰ ਤੇਈ ਚ ਬੀਐਫਏ ਤੋਂ ਖੀਰੀ ਕੈਟਾਗਰੀ ਚ, ਧਨੌਲਾ ਧਨੌਲੇ ਤੋਂ।
ਕਿੱਥੋਂ ਜਿੱਤੇ ਸੀ? ਖੀਰੀ ਕੈਟਾ ਧਨੌਲੇ ਤੋਂ ਖੀਰੀ ਕੈਟਾਗਰੀ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਚੌਵੀ 'ਚ ਚੌਵੀ 'ਚ ਚਾਰ ਦੰਦਾਂ 'ਚ।
ਚੌਵੀ ਚ ਚਾਰ ਦੰਦਾਂ ਚ ਜੀ। ਹਾਂਜੀ।
ਇਹ ਦੇਖ ਦੋਸਤੋ, ਦੋਨੇ ਦੋ ਮੇਲੇ ਜਿੱਤੇ ਹੋਏ ਆ ਇਹ, ਚਾਰ ਦੰਦ ਨਾਲੇ ਦੋ ਦੰਦ, ਖੀਰਾ ਖੀਰੀ ਕੈਟਾਗਰੀ 'ਚ ਤੇ ਨਾਲੇ ਚਾਰ ਦੰਦ। ਤੇ ਇਸ ਟਾਈਮ ਵੀ ਇਹ ਚਾਰ ਦੰਦ ਆ। ਤੇ ਇਹ ਬਾਈਆਂ ਨੇ ਇਹਦਾ ਸੀਮਨ ਜਿਹੜਾ ਉਹ ਤਿਆਰ ਕਰਵਾ ਲਿਆ। ਇਹ ਬਾਈ ਆਪ ਖੁਦ ਡਾਕਟਰ ਨੇ। ਜੇ ਕਿਸੇ ਨੇ ਏ ਆਈ ਕਰਵਾਉਣੀ ਆ ਤਾਂ ਤੁਸੀਂ ਜੇ ਏ ਆਈ ਕਰਵਾਉਣੀ ਆ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ ਬਾਈ ਨਾਲ। ਤੇ ਵੀਹ ਪੱਚੀ ਕਿਲੋਮੀਟਰ ਰਾਮਪੁਰੇ ਦੇ ਨੇੜੇ ਤੇੜੇ ਜਿਹੜਾ ਹੈਗਾ ਬਾਈ ਆਪ ਜਾ ਕੇ ਏ ਆਈ ਕਰਨਗੇ। ਤੇ ਬਾਈ ਜੀ, ਤੁਸੀਂ ਮੋਬਾਈਲ ਨੰਬਰ ਬੋਲੋ ਜੀ ਆਪਣਾ।
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ ਜੀ।
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ।
ਹਾਂਜੀ, ਇਕਿਆਸੀ ਚਾਰ ਸੌ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ।
ਦੁਬਾਰਾ ਫੇਰ ਬੋਲ ਦਿਓ। ਹਾਂਜੀ, ਸਤਾਹਠ ਤਿੰਨ ਸੌ ਚੁਰੰਜਾ ਜੀ, ਠੀਕ ਹੈ ਜੀ। ਤੇ ਜਿਹੜਾ ਆਪਣਾ ਸੀਮਨ ਤੇ ਇੱਕ ਨਾਲ ਨਾਲ ਜਿਹੜੀ ਇਹਨਾਂ ਦੀ ਛੱਡ ਸਕਦੇ ਹੋ ਤੁਸੀਂ, ਡਾਇਰੈਕਟ ਕ੍ਰੋਸਿੰਗ ਵੀ ਚਾਲੂ ਹੈ।
ਹਾਂ, ਡਾਇਰੈਕਟ ਕ੍ਰਾਸਿੰਗ ਚਾਲੂ ਹੈ ਜੀ। ਹਾਂਜੀ,
ਜੇ ਕੋਈ ਵੀਰ ਡਾਇਰੈਕਟ ਕ੍ਰੋਸਿੰਗ ਕਰਾਉਣਾ ਚਾਹੁੰਦਾ ਤਾਂ ਉਹ ਵੀ ਚਾਲੂ ਹੈ। ਤੇ ਬਾਈ ਕੋਲੇ ਜਿਹੜਾ ਹੈਗਾ ਸੀਮਨ ਅਵੇਲੇਬਲ ਹੈ ਇਸ ਟਾਈਮ, ਤੇ ਜੇ ਕਿਸੇ ਨੇ ਊਂ ਲੈ ਕੇ ਆਉਣਾ ਤਾਂ ਊਂ ਵੀ ਲਿਆ ਸਕਦਾ।
ਜੇ ਕਿਸੇ ਡਾਕਟਰ ਭਰਾ ਨੇ ਲਿਜਾਣਾ ਉਹ ਵੀ ਲਿਜਾ ਸਕਦਾ, ਸਪਲਾਇਰ ਵੀ ਲਿਜਾ ਸਕਦਾ, ਕੋਈ ਵੀ ਲਿਜਾ ਸਕਦਾ।
ਅੱਛਾ ਜੀ।
ਹਾਂਜੀ,
ਬਾਈ ਹੋਰ ਕਹਿੰਦੇ ਵੀ ਜਿਹੜਾ ਜੇ ਕਿਸੇ ਨੇ ਡਾਕਟਰ ਭਰਾ ਨੇ ਲੈ ਕੇ ਜਾਣਾ ਤਾਂ ਉਸ ਟਾਈਮ ਵੀ ਉਹ ਲਿਆ ਸਕਦੇ ਨੇ। ਬਾਈ, ਜਿਹੜੀ ਇਹਦੀ ਮਾਦਰ ਰਿਕਾਰਡ ਕੀ ਹੈ ਜੀ?
ਵੀਹ ਪਲੱਸ ਸੀਗਾ ਜੀ ਆਪਣੇ ਕੋਲੇ।
ਵੀਹ ਪਲੱਸ ਜੀ ਆਪਣੇ ਕੋਲੇ,
ਹਾਂ, ਜਿੱਥੋਂ ਪਿੱਛੇ ਤੋਂ ਆਈ ਸੀ ਉਹਨਾਂ ਨੇ ਬਾਈ ਲੀਟਰ ਵੀ ਕੱਢਿਆ ਸੀ, ਆਪਣੇ ਕੋਲੇ ਵੀਹ ਤੋਂ ਉੱਨੀ ਦੇ ਵਿੱਚ ਰਹੀ ਹੈ ਜੀ।
ਵੀਹ ਤੋਂ ਉੱਨੀ ਦੇ ਵਿੱਚ ਆਪਣੇ ਕੋਲੇ ਰਹੀ ਆ।
ਹਾਂਜੀ ਹਾਂਜੀ।
ਦੋਸਤੋ, ਜਿਹੜੀ ਇਹਦੀ ਜਿਹੜਾ ਮਾਦਰ ਮਿਲਕ ਰਿਕਾਰਡ ਹੈ ਉਹ ਵੀਹ ਉੱਨੀ ਵੀਹ ਦੇ ਨੇੜੇ ਤੇੜੇ ਰਹੀ ਹੈਗੀ। ਮੇਰੇ ਜਿਹੜਾ ਇਹ ਕਿਹੜੇ ਬੁੱਲ ਦਾ ਬੱਚਾ ਆਪ ਇਹ?
ਇਹ ਪੰਜ ਸੌ ਸੱਤ ਨੰਬਰ ਬੁੱਲ ਦਾ ਜੀ, ਸਰਕਾਰੀ ਸੀਮਨ ਦਾ, ਨਾਭੇ ਯੂਨੀਵਰਸਿਟੀ।
ਨਾਭੇ ਯੂਨੀਵਰਸਿਟੀ ਦਾ ਸਰਕਾਰੀ ਸੀਮਨ ਦਾ।
ਹਾਂਜੀ ਹਾਂਜੀ।
ਦੋਸਤੋ, ਬਹੁਤ ਸੋਹਣਾ ਜਿਹੜਾ ਚਾਰ ਚੁਫੇਰਿਓਂ ਜਿਹੜੀ ਇਹਦੀ ਬਿਊਟੀ ਆ ਬਹੁਤ ਤੁਸੀਂ ਚੈੱਕ ਕਰ ਸਕਦੇ ਹੋ ਚਾਰ ਚੁਫੇਰਿਓਂ। ਵੀਰੇ, ਇੱਧਰ ਨੂੰ ਲੈ ਕੇ ਜਾਇਓ। ਪ੍ਰੋਪਰ ਮਾਰਕਿੰਗ ਆ ਪੈਰਾਂ ਦੇ ਉੱਪਰ ਵੀ, ਤੇ ਨੀਲੀ ਰਾਵੀ ਚ ਬੂਰਾ ਬਹੁਤ ਬਿਊਟੀਫੁੱਲ ਆ। ਟੈਸਟੀਕਲ ਵਗੈਰਾ ਤੁਸੀਂ ਦੇਖ ਸਕਦੇ ਹੋ।
ਜਿਹੜਾ ਇਹਦੇ ਬੱਚੇ ਆ, ਉਹ ਕਾਲੀ ਮੱਝ ਦੇ ਉੱਤੇ ਇਹਨਾਂ ਨੇ ਕ੍ਰੋਸਿੰਗ ਕਰਵਾਈ ਸੀਗੀ ਪਿਛਲੇ ਸਾਲ ਤੇ ਉਹਦਾ ਬੱਚਾ ਆ ਚੁੱਕਿਆ, ਫੁੱਲ ਮਾਰਕਿੰਗ ਆ। ਇਸ ਟਾਈਮ ਤੁਹਾਨੂੰ ਉਹ ਵੀ ਦਿਖਾਉਂਦੇ ਨਾਲ।